ਇਹ ਸਾਰਾ ਇੱਧਰੋਂ ਆਉਣ ਡਏ ਸੀ ਕਿਤੇ ਲੈ ਕੇ ਆਪਣੇ ਬੱਚੇ ਨੂੰ ਤੇ ਉਹ ਲੱਗੇ ਆਣ, ਜਦੋਂ ਮੋੜਦੇ ਪਏ ਸੀ ਆਪਣਾ ਮੋਟਰਸਾਈਕਲ ਤੇ ਇੱਧਰੋਂ ਕਿਤੇ ਗੱਡੀ ਤੇਜ਼ ਰਫ਼ਤਾਰ ਤੇ ਆਉਣ ਡਈ, ਉਹਨਾਂ ਨੂੰ ਗੱਡੀ ਵਾਲੇ ਨੂੰ ਨਹੀਂ ਪਤਾ ਲੱਗਾ, ਪਤਾ ਨਹੀਂ ਤੇ ਪ੍ਰਮਾਤਮਾ ਦੀ ਖੇਡ ਕੋਈ ਵਾਪਰ ਗਈ ਹੈ ਤੇ ਉਹਦਾ ਕਰਕੇ ਇਹ ਹਾਦਸਾ ਵਾਪਰ ਗਿਆ।
ਹਾਂ। ਉਹ ਜਿਹੜਾ ਬੁਲਟ ਤੇ ਸਵਾਰ ਸੀ, ਕਿੰਨੇ ਕੁ ਸਾਲ ਦਾ ਬੇਟਾ ਸੀ ਇਹਦਾ?
ਉਹ ਛੇ ਸੱਤ ਸਾਲ ਦਾ ਹੀ ਬੇਟਾ।
ਤੇ ਕੀ ਮੌਕੇ ਤੇ ਕੀ ਵੈਸੇ ਇਸ ਵੇਲੇ ਸੱਟਾਂ ਸੁੱਟਾਂ ਕਿੰਨੀਆਂ?
ਸੱਟਾਂ ਉਦੋਂ ਦੇ ਬੱਚਾ ਵੀ ਬੇਹੋਸ਼ ਹੋਇਆ ਸੀ ਤੇ ਫੌਜੀ ਸਾਹਿਬ ਵੀ ਬੇ- ਸਹਿਮ ਗਏ। ਹੁਣ ਇੰਨਾ ਨਹੀਂ ਪਤਾ, ਮੁੜ ਕੇ ਸ਼ਹਿਰ ਲੈ ਗਏ, ਪਤਾ ਨਹੀਂ ਉਹਨਾਂ ਤੇ ਕੀ ਭਾਣਾ ਵਰਤਿਆ ਤੇ ਹੁਣ ਪਤਾ ਲੱਗੂ ਜਦੋਂ ਆਉਣਗੇ ਵੀ ਸੱਟ ਕਿੰਨੀ ਕੁ ਲੱਗੀ ਜਾਂ ਨਹੀਂ।
ਤੇ ਫਿਲਹਾਲ ਜਿਹੜੇ ਆਪਾਂ ਜੋ ਗੱਡੀ ਵਾਲੇ, ਉਹਨਾਂ ਨੂੰ ਸੱਟਾਂ ਸੁੱਟਾਂ ਲੱਗੀਆਂ ਹੋਣਗੀਆਂ?
ਉਹਨਾਂ ਨੂੰ ਵੀ ਸੱਟਾਂ ਮੇਰੇ ਖਿਆਲ 'ਚ ਲੱਗੀਆਂ ਮਾਮੂਲੀ, ਕਿਉਂ ਮੈਂ ਇਸ ਵਾਰ ਤੇ ਇੱਥੇ ਨਹੀਂ, ਮੇਰੇ ਪਿਤਾ ਜੀ ਸੀ ਇੱਥੇ, ਮੈਂ ਮੌਕੇ ਤੇ ਮੌਜੂਦ ਨਹੀਂ ਸੀ ਹੈਗਾ।
ਹਾਂ ਹਾਂਜੀ, ਵੈਸੇ ਲੱਗਦੀ ਕੀ ਲੱਗਦਾ ਤੁਹਾਨੂੰ?
ਇਹ ਤੇ ਹੁਣ ਪ੍ਰਮਾਤਮਾ ਨੇ ਵੀਰੇ, ਅਸੀਂ ਕਿਸੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਹਨਾ ਇਹ ਤੇ ਪਤਾ ਨਹੀਂ ਜਾਂ ਉਹ ਗਲਤੀ ਕਿ ਜਾਂ ਇਹ ਗਲਤੀ, ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਹਨਾ।
ਹਾਂਜੀ। ਮੌਕੇ ਤੇ ਮੇਰੇ ਖਿਆਲ ਪੁਲਿਸ ਪੁੱਜੀ ਇੱਥੇ?
ਤੇ ਥੋੜੇ ਚਿਰ ਬਾਅਦ ਆ ਗਈ ਪੁਲਿਸ।
ਹਾਂਜੀ।
ਹਾਂਜੀ।
ਮੌਕਾ ਵੇਖ ਗਏ ਮੇਰੇ ਖਿਆਲ।
ਹਾਂ, ਮੌਕਾ ਵੇਖ ਲਿਓ।
ਅਜੇ ਵੇਖੋ ਜੀ, ਪਤਾ ਤਾਂ ਨਹੀਂ ਲੱਗਾ ਕੀ ਕਾਰਨ ਹੋਇਆ ਜ਼ਿਆਦਾ। ਫੋਨ ਆਇਆ ਸੀ ਥਾਣੇ ਕਿ ਇੱਥੇ ਐਕਸੀਡੈਂਟ ਹੋਇਆ ਨਿਕੋਸਰਾਂ ਮੋੜ ਤੇ।
ਜੀ ਜੀ
ਇੱਥੇ ਪਹੁੰਚੇ ਆ, ਨਿਕੋਸਰਾਂ ਦਾ ਸੀਗਾ ਇੱਕ ਫੌਜ ਚੋਂ ਆਇਆ ਬੰਦਾ ਤੇ ਥੋੜੀ ਬਹੁਤੀ ਸੱਟ ਲੱਗੀ ਆ, ਉਹ ਬਾਕੀ ਉਹਨੂੰ ਦਾਖਲ ਕਰਾਤਾ ਵਾ।
ਜੀ
ਤੇ ਗੱਡੀ ਵਾਲਾ ਜਿਹੜਾ ਇਹ ਅਜੇ ਪਤਾ ਕਨਫਰਮ ਨਹੀਂ ਹੋਇਆ ਕਿੱਥੋਂ ਦਾ।
ਤੇ ਸਰ, ਜਿਹੜਾ ਮੋਟਰਸਾਈਕਲ ਸਵਾਰ, ਉਹ ਕਿੰਨੇ ਜਾਣੇ ਸਵਾਰ ਸੀ?
ਮੋਟਰਸਾਈਕਲ ਪਿਓ ਪੁੱਤ ਸੀਗੇ।
ਜੀ ਜੀ।
ਬੇਟਾ ਸੀ ਉਹਦਾ ਛੋਟਾ ਪੰਜ ਕੁ ਸਾਲ ਦਾ, ਉਹਨੂੰ ਸਕੂਲੋਂ ਲੈ ਕੇ ਆਏ ਆ।
ਹਾਂਜੀ। ਅੱਛਾ, ਤੇ ਸਰ ਜਿਹੜੇ ਗੱਡੀ ਸਵਾਰ, ਇਹ ਪਤਾ ਲੱਗਾ ਕਿੱਥੋਂ ਦੇ ਨੇ?
ਨਹੀਂ, ਇਹ ਨਹੀਂ ਪਤਾ ਲੱਗਾ।
ਉਹ ਗੱਡੀ ਸਵਾਰਾਂ ਨੂੰ ਸੱਟਾਂ ਸੁੱਟਾਂ ਵੀ ਲੱਗੀਆਂ ਨੇ?
ਕਹਿੰਦੇ ਆ ਲੱਗੀਆਂ ਥੋੜੀਆਂ ਬਹੁਤੀਆਂ, ਸਾਡੇ ਆਉਣ ਤੋਂ ਚਲੇ ਗਏ ਸੀ ਪਹਿਲਾਂ ਇੱਥੋਂ।
ਜੀ। ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ ਤੱਕ?
ਵੇਖਦੇ ਆ ਹੁਣ ਜੋ ਵੀ ਬਣਦੀ ਕਾਰਵਾਈ ਕਰਾਂਗੇ, ਇਨਕੁਆਇਰੀ ਕਰਦੇ ਆ।